ਮਿਠਤੁ ਨੀਵੀ ਨਾਨਕਾ ਗੁਣ ਚੰਗਿਆਈਆ ਤੱਤ। ਬਹੁਤ ਪੁਰਾਣੀ ਗੱਲ ਹੈ। ਇੱਕ ਪਿੰਡ ਦੇ ਬਾਹਰ-ਬਾਹਰ ਇੱਕ ਬਹੁਤ ਪੁਰਾਣਾ ਬੋਹੜ ਦਾ ਦਰੱਖਤ ਸੀ, ਜੋ ਕਿ ਬਹੁਤ ਵੱਡਾ ਅਤੇ ਮੋਟਾ ਸੀ। ਉਸ ਦੀਆਂ ਲੰਬੀਆਂ-ਲੰਬੀਆਂ ਟਾਹਣੀਆਂ ਬੜੀ ਦੂਰ-ਦੂਰ ਤੱਕ ਫੈਲੀਆਂ ਹੋਈਆਂ ਸਨ। ਬੋਹੜ ਦੀ ਛਾਂ ਬਹੁਤ ਸੰਘਣੀ ਸੀ। ਲੋਕ ਉਸ ਦੀ ਛਾਂ ਹੇਠ ਬੈਠ ਕੇ ਆਰਾਮ ਕਰਦੇ, ਪੰਛੀ ਆਪਣੇ ਆਲ੍ਹਣੇ ਬਣਾਉਂਦੇ ਅਤੇ ਬੱਚੇ ਉਸ ਦੀਆਂ ਟਾਹਣੀਆਂ ਨਾਲ ਝੂਟਦੇ ਸਨ। ਬੋਹੜ ਨੂੰ ਆਪਣੀ ਮਜ਼ਬੂਤੀ ਅਤੇ ਆਪਣੇ ਵੱਡੇਪਨ ਦਾ ਬਹੁਤ ਹੰਕਾਰ ਸੀ। ਉਹ ਹਰ ਵੇਲੇ ਆਪਣੀ ਧੌਣ ਅਕੜਾ ਕੇ ਖੜ੍ਹਾ ਰਹਿੰਦਾ ਸੀ। ਉਸ ਦੇ ਨੇੜੇ ਹੀ ਇੱਕ ਨਿੱਕਾ ਜਿਹਾ ਬੂਟਾ ਸੀ। ਉਹ ਹੌਲੀ-ਹੌਲੀ ਵਧ ਰਿਹਾ ਸੀ। ਬੂਟਾ ਬਹੁਤ ਹੀ ਨਰਮ ਅਤੇ ਨਾਜ਼ੁਕ ਸੀ। ਉਸ ਵਿੱਚ ਬਹੁਤ ਲਚਕ ਸੀ। ਥੋੜ੍ਹੀ ਜਿਹੀ ਹਵਾ ਚੱਲਣ 'ਤੇ ਵੀ ਉਹ ਝੁਕ ਜਾਂਦਾ, ਤਾਂ ਜੋ ਹਵਾ ਉਸ ਨੂੰ ਵਿਚਕਾਰੋਂ ਨਾ ਤੋੜ ਦੇਵੇ। ਬੋਹੜ ਅਕਸਰ ਹੀ ਬੂਟੇ ਦੇ ਨਾਜ਼ੁਕ ਹੋਣ ਅਤੇ ਲਚਕੀਲੇਪਨ ਦਾ ਮਖੌਲ ਉਡਾਉਂਦਾ ਰਹਿੰਦਾ। ਉਹ ਬੂਟੇ ਨੂੰ ਮਖੌਲ ਕਰਦਾ ਆਖਦਾ, "ਤੂੰ ਤਾਂ ਬਹੁਤ ਛੋਟਾ ਐਂ, ਕਮਜ਼ੋਰ ਅਤੇ ਡਰਾਕਲ ਵੀ। ਐਵੇਂ ਮਾੜੀ ਜਿਹੀ ਹਵਾ ਆਉਣ 'ਤੇ ਵੀ ਝੁਕ ਕੇ ਦੂਹਰਾ ਹੋਣ ਤੱਕ ਚਲਾ ਜਾਂਨਾ।" ਬੂਟਾ ਅਕਸਰ ਬੋਹੜ ਦੀ ਗੱਲ ਨੂੰ ਹੱਸ ਕੇ ਟਾਲ ਦਿੰਦਾ। ਬੋਹੜ ਵਾਰ-ਵਾਰ ਉਸ ਦਾ ਮਜ਼ਾਕ ਬਣਾਉਂਦਾ ਰਹਿੰਦਾ। ਸਮਾਂ ਬੀਤਦਾ ਗਿਆ। ਬੋਹੜ ਹੋਰ ਵੀ ਵੱਡਾ ਅਤੇ ਸੰਘਣਾ ਹੋ ਗਿਆ। ਬੂਟਾ ਸਹਿਜੇ-ਸਹਿਜੇ ਵਧ ਰਿਹਾ ਸੀ। ਅਚਾਨਕ ਇੱਕ ਦਿਨ ਬਹੁਤ ਤੇਜ਼ ਹਨੇਰੀ ਆਈ। ਹਵਾ ਇੰਨੀ ਤੇਜ਼ ਸੀ ਕਿ ਉਸਨੇ ਹਰ ਚੀਜ਼ ਨੂੰ ਹਿਲਾ ਕੇ ਰੱਖ ਦਿੱਤਾ। ਹਨੇਰੀ ਨੇ ਆਪਣੀ ਤਾਕਤ ਨਾਲ ਦਰੱਖਤਾਂ ਨੂੰ ਝੁਕਾਉਣਾ ਸ਼ੁਰੂ ਕਰ ਦਿੱਤਾ। ਬੋਹੜ, ਜਿਸ ਨੂੰ ਆਪਣੇ ਮਜ਼ਬੂਤ ਹੋਣ 'ਤੇ ਬਹੁਤ ਹੰਕਾਰ ਸੀ, ਉਹ ਵੀ ਆਪਣੀਆਂ ਵੱਡੀਆਂ-ਵੱਡੀਆਂ ਟਾਹਣੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਹਵਾ ਦੇ ਤੇਜ਼ ਦਬਾਅ ਦੇ ਕਾਰਨ ਉਸ ਦੀਆਂ ਟਾਹਣੀਆਂ ਟੁੱਟ ਕੇ ਡਿੱਗਣ ਲੱਗ ਪਈਆਂ ਅਤੇ ਕੁਝ ਸਮੇਂ ਬਾਅਦ ਬੋਹੜ ਦੇ ਕਈ ਹਿੱਸੇ ਡਿੱਗ ਪਏ, ਜਿਸ ਨਾਲ ਉਸ ਦੀ ਮਜ਼ਬੂਤੀ ਘਟਣ ਲੱਗ ਪਈ। ਦੂਜੇ ਪਾਸੇ ਬੂਟਾ ਲਚਕੀਲਾ ਅਤੇ ਨਰਮ ਸੀ। ਉਹ ਆਪਣੇ ਆਪ ਨੂੰ ਹਵਾ ਦੇ ਨਾਲ ਝੁਕਾਉਂਦਾ ਜਾ ਰਿਹਾ ਸੀ। ਜਦੋਂ ਹਵਾ ਤੀਬਰ ਹੁੰਦੀ ਤਾਂ ਬੂਟਾ ਆਪਣੇ ਆਪ ਨੂੰ ਨੀਵਾਂ ਕਰ ਲੈਂਦਾ ਅਤੇ ਜਦੋਂ ਹਵਾ ਹੌਲੀ ਹੋ ਜਾਂਦੀ ਤਾਂ ਉਹ ਮੁੜ ਖੜ੍ਹਾ ਹੋ ਜਾਂਦਾ। ਇਸ ਤਰ੍ਹਾਂ ਨਿੱਕੇ ਬੂਟੇ ਨੇ ਆਪਣੇ ਵਜੂਦ ਨੂੰ ਤੇਜ਼ ਹਨੇਰੀ ਵਿੱਚ ਵੀ ਕਾਇਮ ਰੱਖਿਆ। ਕੁਝ ਸਮੇਂ ਬਾਅਦ ਹਨੇਰੀ ਰੁਕ ਗਈ। ਬੋਹੜ ਹਾਲੇ ਵੀ ਖੜ੍ਹਾ ਤਾਂ ਸੀ, ਪਰ ਉਸ ਦੀਆਂ ਕਈ ਟਾਹਣੀਆਂ ਟੁੱਟ ਚੁੱਕੀਆਂ ਸਨ। ਉਸ ਨੇ ਦੇਖਿਆ ਕਿ ਬੂਟਾ ਹਨੇਰੀ ਤੋਂ ਬਾਅਦ ਵੀ ਲਹਿਰਾ ਰਿਹਾ ਸੀ ਅਤੇ ਸੁਰੱਖਿਅਤ ਵੀ ਸੀ। ਬੋਹੜ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸ ਨੇ ਨਰਮੀ ਨਾਲ ਬੂਟੇ ਨੂੰ ਕਿਹਾ, ਤੂੰ ਮੇਰੇ ਨਾਲੋਂ ਵੱਡਾ ਗੁਣੀ ਹੈ। ਤੂੰ ਨਿਮਰਤਾ ਨਾਲ ਹਨੇਰੀ ਦਾ ਸਾਹਮਣਾ ਕੀਤਾ, ਲੋੜ ਪੈਣ 'ਤੇ ਝੁਕ ਵੀ ਗਿਆ ਅਤੇ ਬਚਿਆ ਰਿਹਾ। ਮੈਂ ਤਾਂ ਹੰਕਾਰੀ ਬਣ ਕੇ ਆਪਣੇ ਆਪ ਨੂੰ ਨੁਕਸਾਨ ਪਹੁੰਚਾ ਲਿਆ ਹੈ। ਮੈਂ ਤੇਰਾ ਅਕਸਰ ਹੀ ਮਜ਼ਾਕ ਉਡਾਇਆ, ਪਰ ਤੂੰ ਇੱਕ ਵਾਰ ਵੀ ਬੁਰਾ ਨਹੀਂ ਮੰਨਿਆ। ਮੈਨੂੰ ਮਾਫ਼ ਕਰ ਦੇ। ਬੂਟੇ ਨੇ ਸਹਿਜਤਾ ਨਾਲ ਸੁਣ ਕੇ ਮੁਸਕਰਾਉਂਦੇ ਹੋਏ ਉੱਤਰ ਦਿੱਤਾ, ਬੋਹੜ ਬਾਬਾ, ਤੁਸੀਂ ਮਾਫ਼ੀ ਨਾ ਮੰਗੋ। ਮੈਨੂੰ ਕਦੇ ਵੀ ਤੁਹਾਡੀ ਕਹੀ ਹੋਈ ਗੱਲ ਦਾ ਬੁਰਾ ਨਹੀਂ ਲੱਗਿਆ। ਬੋਹੜ ਇਹ ਸੁਣ ਕੇ ਕੁਝ ਵਧੀਆ ਮਹਿਸੂਸ ਕਰ ਰਿਹਾ ਸੀ। ਬੂਟੇ ਨੇ ਅੱਗੇ ਆਪਣੀ ਗੱਲ ਪੂਰੀ ਕਰਦਿਆਂ ਕਿਹਾ, ਬੋਹੜ ਬਾਬਾ, ਸਾਨੂੰ ਸਭ ਨੂੰ ਹੀ ਨਿਮਰਤਾ ਨਾਲ ਰਹਿਣਾ ਚਾਹੀਦਾ ਹੈ। ਸਾਰਿਆਂ ਨਾਲ ਪਿਆਰ ਨਾਲ ਪੇਸ਼ ਆਉਣਾ ਚਾਹੀਦਾ ਹੈ। ਕਿਸੇ ਨੂੰ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਸਾਨੂੰ ਤਾਂ ਗੁਰਬਾਣੀ ਵੀ ਇਹ ਗੱਲ ਸਿਖਾਉਂਦੀ ਹੈ, ਮਿਠਤੁ ਨੀਵੀ ਨਾਨਕਾ ਗੁਣ ਚੰਗਿਆਈਆ ਤੱਤ। ਬੋਹੜ ਨੇ ਧਿਆਨ ਨਾਲ ਸਾਰੀਆਂ ਗੱਲਾਂ ਸੁਣੀਆਂ। ਉਸ ਨੂੰ ਆਪਣੀ ਗਲਤੀ 'ਤੇ ਬਹੁਤ ਪਛਤਾਵਾ ਸੀ।